ਦੇਸ਼ ਦਾ ਅੰਨਦਾਤਾ ਆਖਰ ਕਰੇ ਤਾਂ ਕਰੇ ਕੀ? ਕਦੇ ਸੜਕਾਂ ਦੇ ਉੱਤੇ ਬੈਠ ਕੇ ਇਨਸਾਫ ਦੀ ਗੁਹਾਰ ਲਗਾਈ ਜਾਂਦੀ ਆ, ਆਪਣੀਆਂ ਮੰਨੀਆਂ ਹੋਈਆਂ ਮੰਗਾਂ ਦੇ ਉੱਤੇ ਬਾਰ-ਬਾਰ ਸਰਕਾਰ ਨੂੰ ਯਾਦ ਕਰਵਾਇਆ ਜਾਂਦਾ, ਤੇ ਕਦੇ ਕੁਦਰਤ ਦੀ ਮਾਰ ਤੇ ਕਦੇ ਸਰਕਾਰੀ ਤੰਤਰ ਦਾ ਸ਼ਿਕਾਰ ਅਕਸਰ ਦੇਸ਼ ਦਾ ਅੰਨਦਾਤਾ ਹੁੰਦਾ ਹੋਇਆ ਨਜ਼ਰ ਆਇਆ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਬਠਿੰਡਾ ਤੋਂ, ਜਿੱਥੇ ਕਿ ਦੇਸ਼ ਦੇ ਅੰਨਦਾਤਾ ਦੇ ਉੱਤੇ ਜਿਹੜਾ ਇੱਕ ਵਾਰ ਫਿਰ ਇਹ ਮਾਰ ਪਈ ਹੈ। ਇਸ ਨੂੰ ਕੁਦਰਤੀ ਮਾਰ ਕਹੀਏ ਜਾਂ ਫਿਰ ਸਰਕਾਰਾਂ ਦੀ ਮਾਰ ਕਹੀਏ, ਫੈਸਲਾ ਤੁਸੀਂ ਕਰਨਾ। ਦਰਅਸਲ ਬਠਿੰਡਾ ਦੇ ਪਿੰਡ ਚੁੱਗੇ ਕਲਾਂ ਦੇ ਵਿੱਚ ਰਜਵਾਹਾ ਟੁੱਟ ਗਿਆ। ਰਜਵਾਹਾ ਟੁੱਟਣ ਦੇ ਕਰਕੇ ਦੋ ਸੌ ਏਕੜ ਫਸਲ ਖਰਾਬ ਹੋ ਚੁੱਕੀ। ਹੁਣ ਇੱਥੇ ਕਿਸ ਦੀ ਮਾਂ ਨੂੰ ਮਾਸੀ ਕਹੀਏ, ਕਿਸਾਨ ਇਹੀ ਗੱਲ ਕਹਿ ਰਹੇ ਨੇ। ਕਿਸਾਨਾਂ ਦੇ ਵੱਲੋਂ ਦੇਰ ਰਾਤ ਤੱਕ ਰਜਵਾਹੇ ਨੂੰ ਪੂਰਨ ਦੇ ਲਈ ਕੜੀ ਮੁਸ਼ੱਕਤ ਕੀਤੀ ਗਈ। ਕੜੀ ਮੁਸ਼ੱਕਤ ਕਰਨ ਤੋਂ ਬਾਅਦ ਕਾਫੀ ਜ਼ਿਆਦਾ ਜਿਹੜੀ ਫਸਲ ਆ ਉਹਨਾਂ ਦੀ ਡੁੱਬ ਗਈ, ਤਬਾਹ ਹੋ ਗਈ। ਕਿਸਾਨ ਆਪਣਾ ਦੁੱਖ ਸ਼ਬਦਾਂ ਦੇ ਵਿੱਚ ਬਿਆਨ ਕਰ ਰਹੇ ਨੇ, ਪਰ ਜੋ ਸ਼ਬਦਾਂ ਦੇ ਵਿੱਚ ਬਿਆਨ ਕਰ ਰਹੇ ਨੇ ਉਹ ਦੁੱਖ ਇੰਨਾ ਵੱਡਾ ਸ਼ਾਇਦ ਸ਼ਬਦਾਂ ਦੇ ਵਿੱਚ ਵੀ ਬਿਆਨ ਨਹੀਂ ਹੋ ਸਕਦਾ। ਜੋ ਦਿਲ ਦੇ ਅੰਦਰ ਚੀਸ ਪਈ ਆ, ਜੋ ਦਿਲ ਦੇ ਅੰਦਰ ਤਕਲੀਫ ਆ, ਜੋ ਦਿਲ ਦੇ ਅੰਦਰ ਗੁਬਾਰ ਹੈ, ਉਹ ਸ਼ਬਦਾਂ ਦੇ ਰਾਹੀਂ ਤਾਂ ਬਾਹਰ ਆ ਗਿਆ, ਪਰ ਸ਼ਾਇਦ ਉਹਨਾਂ ਦੀ ਰਾਤਾਂ ਦੀ ਨੀਂਦ ਉੱਡ ਗਈ ਹੋਵੇਗੀ। ਤਾਂ ਕਿਸਾਨਾਂ ਨੇ ਵੀਹ ਘੰਟੇ ਲੱਗੇ ਰਹੇ। ਕਿਸਾਨ ਵੀਹ ਘੰਟੇ ਤੋਂ ਬਾਅਦ ਫਸਲ ਤਾਂ ਡੁੱਬ ਗਈ, ਤਬਾਹ ਹੋ ਗਈ, ਪਰ ਜੋ ਇਹਨਾਂ ਨੇ ਬਿਜਾਈ ਕੀਤੀ ਸੀ ਉੱਥੇ ਜਿਹੜੀ ਪਾਣੀ ਦੇ ਨਾਲ ਜ਼ਮੀਨ ਵੀ ਜਿਹੜੀ ਆ ਉਹ ਖਿਸਕਦੀ ਹੋਈ ਨਜ਼ਰ ਆਈ ਆ, ਤੇ ਕਿਸਾਨਾਂ ਦੇ ਵੱਲੋਂ ਹੁਣ ਉਹ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਆ। ਕੀ ਕੁਝ ਕਹਿ ਰਹੇ ਨੇ ਕਿਸਾਨ ਤੇ ਪਿੰਡ ਦੇ ਸਰਪੰਚ ਕੀ ਕਹਿ ਰਹੇ ਨੇ, ਪੂਰੀ ਗੱਲਬਾਤ ਤੁਹਾਨੂੰ ਉਹਨਾਂ ਦੀ ਹੀ ਜ਼ੁਬਾਨੀ ਸੁਣਾਉਂਦੇ ਹਾਂ।
ਅਹ ਕੀ ਨਾਮ ਹੈ ਸਰ ਤੇ ਕੀ ਅਹੁਦਾ?
ਸਰਪੰਚ ਹੈ ਜੀ ਲੇਡੀਜ਼, ਮੇਰੇ ਘਰ ਵਾਲੀ ਵਾਈਫ। ਮੇਰਾ ਨਾਮ ਜਗਮੀਤ ਸਿੰਘ ਭੋਲਾ ਜੀ, ਚੁੱਗੇ ਕਲਾਂ। ਜੋ ਕਿ ਨੁਕਸਾਨ ਹੈ ਜੀ, ਕਮ ਸੇ ਕਮ ਦੋ ਸੌ ਕਿੱਲੇ 'ਚ ਪਾਣੀ ਭਰਿਆ ਹੋਇਆ ਹੈ, ਜਿਹੜਾ ਕਿ ਕਮ ਸੇ ਕਮ ਤੀਹ ਪੈਂਤੀ ਕਿੱਲੇ ਤਾਂ ਤਕਰੀਬਨ ਖਤਮ ਹੈ ਜੀ ਕਣਕ, ਕਿਉਂਕਿ ਪਹਿਲਾਂ ਕਣਕ ਦੀ ਕੋਰ ਲੱਗੀ ਹੋਈ ਸੀ, ਪਾਣੀ ਲੱਗਿਆ ਸੀਗਾ, ਉਸ ਤੋਂ ਬਾਅਦ ਦੁਬਾਰਾ ਫਿਰ ਪਾਣੀ ਭਰ ਗਿਆ। ਇਹ ਦੇਖ ਹੀ ਰਹੇ ਹਾਂ ਆਪਾਂ ਵੀ ਕਣਕ ਨਹੀਂ ਦਿਖ ਰਹੀ ਤੇ ਪਾਣੀ ਹੈ। ਉਸ ਤੋਂ ਬਾਅਦ ਮੰਨ ਲਓ ਡਿਪਾਰਟਮੈਂਟ ਨੂੰ ਤਾਂ ਵੈਸੇ ਮੌਕੇ ਤੇ ਕਹਿਤਾ ਸੀਗਾ, ਕਿਉਂਕਿ ਰਾਤ ਸੀ, ਰਾਤ ਨੂੰ ਕੋਈ ਪਤਾ ਨਹੀਂ ਚੱਲਿਆ। ਸੁਬਾਹ ਹੀ ਮੰਨ ਕੇ ਚਲੋ ਪਤਾ ਚੱਲਿਆ ਕੋਈ ਸੱਤ ਕੁ ਵਜੇ। ਉਸ ਟਾਈਮ ਮੰਨ ਲਓ ਡਿਪਾਰਟਮੈਂਟ ਨੂੰ ਕਾਲ ਕੀਤੀ, ਉਹਨਾਂ ਨੇ ਉਦੋਂ ਸੂਆ ਬੰਦ ਕਰਵਾਇਆ। ਤੇ ਅੱਜ ਦਾ ਇਹ ਲਾ ਲਓ ਤੁਸੀਂ ਵੀ ਚੌਵੀ ਘੰਟੇ ਤੋਂ ਪਾਣੀ ਬੰਦ ਹੋਇਆ ਜੀ, ਚੌਵੀ ਘੰਟੇ ਪਾਣੀ ਮੰਨ ਲਓ ਪਈ ਹੈ।
ਇਹਦੇ ਵਿੱਚ ਹੁਣ ਜਿਹੜਾ ਛੋਟਾ ਜ਼ਿਮੀਂਦਾਰ ਹੈ ਜਾਂ ਜਿਹੜਾ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਹੋ ਗਿਆ?
ਹਾਂਜੀ, ਬਹੁਤ ਨੁਕਸਾਨ ਹੋ ਗਿਆ ਜੀ। ਮੰਨ ਕੇ ਚੱਲੋ ਵੀ ਇਸ ਤੋਂ ਬਾਅਦ ਤਾਂ ਕਣਕ ਦੀ ਬਿਜਾਈ ਵੀ ਨਹੀਂ ਹੁੰਦੀ।
ਹੂੰ
ਹੁਣ ਜੇ ਅੱਜ ਦਾ ਪਾਣੀ ਲੱਗਿਆ ਇਹ ਤਾਂ ਅ, ਕਮ ਸੇ ਕਮ ਮਹੀਨੇ ਨੂੰ ਮੰਨ ਲਾ ਵੱਤ ਆਊ ਨਾ।
ਹੂੰ
ਦੂਸਰਾ ਜਿਹੜਾ ਠੇਕੇ ਤੇ ਵਾਹਣ ਹੈ ਜੀ, ਸੱਤਰ ਸੱਤਰ ਹਜ਼ਾਰ ਨੂੰ ਤਾਂ ਵਾਹਣ ਹੈ ਇਹ ਠੇਕੇ ਤੇ ਲਏ ਵੇ।
ਬਹੁਤ
ਹਾਂਜੀ, ਘੱਟੋ ਘੱਟ ਵੀ ਪੈਂਤੀ ਚਾਲੀ ਹਜ਼ਾਰ ਦਾ ਨੁਕਸਾਨ ਹੈ ਕਮ ਸੇ ਕਮ।
ਜਿਹੜੀ ਕਣਕ
ਹਾਂ, ਇਹ ਤਾਂ ਮੰਨ ਲਓ ਜੇ ਬੀਜਿਆ ਵੀ ਕੁਛ ਲਾ ਲਓ ਵੀ ਕੋਈ ਦਸ ਦਸ ਹਜ਼ਾਰ ਦਾ ਮੰਨ ਲਓ ਅਹ ਕਰ ਪਾਉਣਗੇ ਜੇ ਮੰਨ ਲਓ। ਦੂਸਰਾ ਅਹ ਰੇਹ ਲਾ ਲਓ, ਮੰਨ ਲਓ ਜੋ ਖਾਦਾਂ ਵਗੈਰਾ ਇਹ ਤੋਂ ਪਹਿਲਾਂ ਪੰਜਾਹ ਪਰਸੈਂਟ ਪਾ ਚੁੱਕੇ ਆ, ਪੰਜਾਹ ਪਰਸੈਂਟ ਰਹਿ ਗਈਆਂ, ਉਹ ਵੀ ਨੁਕਸਾਨ ਹੈ, ਉਹ ਵੀ ਕਿਸੇ ਮੰਨ ਲਓ ਕੰਮ ਨਹੀਂ।
ਹੁਣ ਸਰਕਾਰ ਤੱਕ ਕੀ ਅਪੀਲ ਹੈ ਤੁਹਾਡੀ?
ਸਰਕਾਰ ਤੱਕ ਤਾਂ ਇਹੀ ਹੈ ਜੀ ਮੰਗ ਵੀ ਜੋ ਅਹ ਜ਼ਿਮੀਂਦਾਰਾਂ ਨੂੰ ਮੰਨ ਲਓ ਇਹਦਾ ਮੁਆਵਜ਼ਾ ਦਿੱਤਾ ਜਾਵੇ, ਜਿੰਨਾ ਕੁ ਮੰਨ ਲਾ ਸਰਕਾਰ ਕਰ ਸਕਦੀ ਹੈ ਵੱਧ ਤੋਂ ਵੱਧ ਮਦਦ ਕਰੇ।
ਠੀਕ ਹੈ, ਭੱਲਾ ਸਾਹਿਬ ਪਹੁੰਚ ਰਹੇ ਤੁਹਾਡੇ ਕੋਲ?
ਹਾਂਜੀ, ਭੱਲਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ, ਜਿਹੜੇ ਕਿ ਟਾਈਮ ਸਮੇਂ ਤੋਂ ਸਮਾਂ ਕੱਢ ਕੇ ਮੰਨ ਲਓ ਇੱਥੇ ਪਹੁੰਚੇ, ਮੌਕਾ ਦੇਖਿਆ, ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਤੇ ਹੁਣ ਕੀ ਮੰਗ ਇਹਨਾਂ ਤੱਕ ਤੁਸੀਂ ਰੱਖੀ ਹੈ?
ਬਈ ਇਹਨਾਂ ਮੰਗ ਡਿਮਾ- ਡਿਮਾਂਡ ਇਹੀ ਹੈ ਜੀ, ਮੰਨ ਲਓ ਮੌਕਾ ਦੇਖ ਚੁੱਕੇ ਆ ਇਹ ਵੀ ਕਿੰਨਾ ਕੁ ਨੁਕਸਾਨ ਹੈ, ਗਾਹਾਂ ਸਰਕਾਰ ਤੱਕ ਮੰਨ ਲਓ ਆਵਾਜ਼ ਪਹੁੰਚਾਉਣ ਤੁਹਾਡੀ ਸਾਡੀ ਤੇ ਜੋ ਜ਼ਿਮੀਂਦਾਰਾਂ ਦਾ।
ਅਹ ਭੱਲਾ ਸਾਹਿਬ, ਇੱਥੇ ਕਿਸਾਨਾਂ ਦੇ ਉਸ ਦੇ ਲਈ ਤੁਸੀਂ ਦੁਬਾਰਾ ਅਹ ਪਹੁੰਚੇ ਹੋ ਇੱਥੇ ਖਾਲਸਾ ਜਨਾਨੇ ਦੇ ਲਈ, ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਕੁਝ ਅਪਡੇਟ?
ਇਹ ਜੀ ਸਾਡੇ ਚੁੱਗੇ ਕਲਾਂ ਪਿੰਡ ਹੈ, ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਦਾ। ਇੱਥੇ ਕੱਲ੍ਹ ਰਾਤ ਜਿਹੜਾ ਹੈਗਾ ਸੂਏ ਦੀ ਪਰੜੀ ਟੁੱਟ ਗਈ ਸੀ, ਤਕਰੀਬਨ ਵੀਹ ਪੱਚੀ ਫੁੱਟ ਚੌੜਾ ਪਾੜ ਪੈ ਗਿਆ ਸੀਗਾ ਤੇ ਸਾਰੇ ਕਿਸਾਨਾਂ ਨੇ, ਸਾਡੇ ਸਰਪੰਚ ਸਾਹਿਬ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਤਾਂ ਡੀਸੀ ਸਾਹਿਬ ਨੂੰ ਕਹਿ ਕੇ ਸੂਆ ਬੰਦ ਕਰਾਇਆ। ਪਾਣੀ ਬਹੁਤ ਜ਼ਿਆਦਾ ਸੀ, ਤਕਰੀਬਨ ਵੀਹ ਘੰਟਿਆਂ ਬਾਅਦ ਹੀ ਪਾਣੀ ਬੰਦ ਹੋਇਆ, ਜਿਸ ਕਰਕੇ ਦੋ ਸੌ ਏਕੜ ਫਸਲ ਦਾ ਕਾਫੀ ਨੁਕਸਾਨ ਹੋਇਆ। ਸੋ ਸਾਰੇ ਕਿਸਾਨਾਂ ਨੇ ਆਪ ਉੱਦਮ ਉਪਰਾਲਾ ਕਰਕੇ ਇਕੱਠੇ ਹੋ ਕੇ ਜਿਹੜਾ ਪਾਣੀ ਬੰਦ ਵੀ ਕੀਤਾ ਤੇ ਅੱਜ ਖੇਤਾਂ ਦੇ ਵਿੱਚ ਜਿਹੜਾ ਖੜਾ ਪਾਣੀ ਹੈ, ਫਸਲ ਦਾ ਨੁਕਸਾਨ ਕਰ ਰਿਹਾ, ਉਸ ਨੂੰ ਕੱਢਣ ਦੇ ਲਈ ਯਤਨ ਵੀ ਕਰ ਰਹੇ ਆ। ਸੋ ਇਸ ਸੰਬੰਧ ਵਿੱਚ ਮੇਰੀ ਡੀਸੀ ਸਾਹਿਬ ਨਾਲ, ਐਸਡੀਐਮ ਬਠਿੰਡਾ ਨਾਲ, ਐਕਸੀਅਨ ਗਿੱਦੜਬਾਹਾ ਨਾਲ ਗੱਲ ਹੋਈ ਹੈ ਤੇ ਕਿਸਾਨਾਂ ਨੂੰ ਪਹਿਲਾਂ ਤਾਂ ਬਿਜਲੀ ਖੇਤਾਂ ਵਾਲੀ ਚੌਵੀ ਘੰਟੇ ਲਗਾਤਾਰ ਦੇਵਾਂਗੇ ਤਾਂ ਜੋ ਕਿਸਾਨਾਂ ਦੇ ਜਿਹੜਾ ਖੇਤਾਂ ਦੇ ਵਿੱਚ ਪਾਣੀ ਖੜਾ ਉਸ ਨੂੰ ਬਾਹਰ ਕੱਢਿਆ ਜਾ ਸਕੇ ਔਰ ਜਿਹੜਾ ਸੂਆ ਟੁੱਟਿਆ ਜਿੱਥੋਂ ਉਸ ਨੂੰ ਪੱਕਾ ਕਰਨ ਦੇ ਲਈ ਜੇਕਰ ਕਿਸਾਨਾਂ ਨੂੰ ਅੱਗੇ ਪਾਣੀ ਦੀ ਇਹਨਾਂ ਦਿਨਾਂ ਦੇ ਵਿੱਚ ਨਹੀਂ ਲੋੜ ਤਾਂ ਉਸ ਨੂੰ ਹੁਣੇ ਜਿਹੜਾ ਹੈਗਾ ਪੱਕਾ ਕਰਾਂਗੇ। ਬਾਕੀ ਜਿਹੜੀ ਨੁਕਸਾਨ ਦੀ ਜਾਂ ਮੁਆਵਜ਼ੇ ਦੀ ਗੱਲ ਹੈ, ਉਹ ਸੀਐਮ ਸਾਹਿਬ ਦੇ, ਸਾਡੇ ਖੇਤੀਬਾੜੀ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਮੇਰੀ ਪੂਰੀ ਕੋਸ਼ਿਸ਼ ਹੋਊਗੀ ਕਿ ਪੀੜਤ ਕਿਸਾਨਾਂ ਦੀ ਬਾਂਹ ਫੜੀ ਜਾਵੇ, ਉਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਉਹ ਦਵਾਇਆ ਜਾਵੇ। ਉਸ ਦੇ ਲਈ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ।
ਅਹ ਕੀ ਨਾਮ ਹੈ ਵੀਰ ਜੀ ਤੁਹਾਡਾ?
ਇਕਬਾਲ ਸਿੰਘ ਜੀ।
ਕਿਹੜਾ ਪਿੰਡ ਹੈ?
ਚੁੱਗੇ ਕਲਾਂ ਜੀ।
ਕੀ ਨੁਕਸਾਨ ਕਿੰਨਾ ਕੁ ਤੇ ਕੀ ਕਾਰਨ ਹੋਇਆ?
ਇੱਥੇ ਜੀ ਜਿਹੜਾ ਬਹਿਮਣ ਰਜਵਾਹਾ ਜੀ ਸੂਆ, ਉਹ ਰਾਤ ਨੂੰ ਪਰਸੋਂ ਰਾਤ ਨੂੰ ਟੁੱਟ ਗਿਆ ਜੀ। ਉਹ ਉਹਦੇ ਕਾਰਨ ਕਣਕਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਭਰ ਗਿਆ ਜੀ। ਲਗਭਗ ਇਹ ਚਾਲੀ ਪੰਤਾਲੀ ਕਿੱਲੇ ਵਾਹਣ ਤਾਂ ਬਿਲਕੁਲ ਖਤਮ ਹੋ ਗਿਆ। ਉਹਦੇ ਵਿੱਚ ਕਣਕ 'ਚ ਪਾਣੀ ਖੜ ਗਿਆ ਜੀ ਪੂਰਾ, ਕਣਕ ਦਿਸ ਨਹੀਂ ਰਹੀ ਹੁਣ ਤੇ ਕਣਕ ਬਿਲਕੁਲ ਉਹ ਖਤਮ ਹੋਊਗੀ, ਬਹਾਲ ਨਹੀਂ ਹੁੰਦੀ ਕਣਕ ਜੀ। ਤੇ ਪਾਣੀ ਕਾਫੀ ਚਿਰ ਆਈ ਗਿਆ ਜੀ, ਪਾਣੀ ਲੇਟ ਬੰਦ ਹੋਇਆ, ਉਹਦੇ ਕਾਰਨ ਹੀ ਵਾਹਣਾਂ 'ਚ ਪਾਣੀ ਬਹੁਤ ਜ਼ਿਆਦਾ ਭਰ ਗਿਆ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿੰਨਾ ਨੁਕਸਾਨ ਹੋਇਆ ਉਹ ਸਾਡਾ ਮੁਆਵਜ਼ਾ ਦਿੱਤਾ ਜਾਵੇ, ਕਣਕ ਦੀ ਪੂਰਤੀ ਹੈ ਜਿਹੜੀ ਉਹ ਸਾਡੀ ਪੂਰਤੀ ਕੀਤੀ ਜਾਵੇ, ਕਿਉਂਕਿ ਇਹ ਨੀਵੀਂ ਜਗ੍ਹਾ ਸੀ। ਇਹੀ ਬਹਿਮਣ ਰਜਵਾਹਾ ਜਿਹੜਾ ਇੱਕ ਵਾਰੀ ਪਹਿਲਾਂ ਵੀ ਟੁੱਟਿਆ ਸੀਗਾ, ਉਦੋਂ ਵੀ ਇਹਨਾਂ ਵਾਹਣਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਸੀਗਾ ਤੇ ਹੁਣ ਦੂਜੀ ਵਾਰੀ ਫੇਰ ਇਹ ਨੁਕਸਾਨ ਹੋ ਗਿਆ ਜੀ। ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਮੁਆਵਜ਼ਾ ਮਿਲੇ ਤੇ ਸਾਡਾ ਜਿਹੜਾ ਨੁਕਸਾਨ ਹੋਇਆ ਉਹਦੀ ਪੂਰਤੀ ਕੀਤੀ ਜਾਵੇ।
ਕੋਈ ਗਰਦੌਰੀ ਦੀ ਗੱਲ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ ਤੁਹਾਡੀ ਪ੍ਰਸ਼ਾਸਨ ਸਰਕਾਰ ਦਾ ਕੋਈ ਨੁਮਾਇੰਦਾ ਕੋਈ ਆਇਆ ਤੁਹਾਡੇ ਕੋਲ?
ਹਾਂਜੀ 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 ਅੱਜ ਜੀ ਸਾਡੇ ਕੋਲ ਜਤਿੰਦਰ ਸਿੰਘ ਭੱਲਾ ਜੀ ਪਹੁੰਚੇ ਆ ਸਾਡੇ ਕੋਲੇ। ਉਹਨਾਂ ਨੇ ਮੁਆਇਨਾ ਕੀਤਾ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਅਸੀਂ ਪਟਵਾਰੀ ਨੂੰ ਭੇਜ ਕੇ ਗਰਦੌਰੀਆਂ ਕਰਵਾਵਾਂਗੇ ਜੀ, ਅਤੇ ਅਸੀਂ ਪੂਰਾ ਉਹਨਾਂ 'ਤੇ ਭਰੋਸਾ ਕਰਦੇ ਹਾਂ, ਸਾਨੂੰ ਪੂਰੀ ਉਮੀਦ ਹੈ ਕਿ ਸਾਨੂੰ ਉਹ ਮੁਆਵਜ਼ਾ ਦਿਵਾਉਣਗੇ ਜੀ।
ਮੇਰਾ ਨਾਮ ਦੀਪੂ ਸਿੰਘ ਹੈ ਜੀ, ਚੁੱਗੇ ਕਲਾਂ ਜੀ।
ਕਿਹੜਾ ਪਿੰਡ? ਕੀ ਨੁਕਸਾਨ ਕਿੰਨਾ ਕੁ ਹੋਇਆ ਤੇ
ਨੁਕਸਾਨ ਤਾਂ ਬਹੁਤ ਜ਼ਿਆਦਾ ਹੈ ਜੀ, ਮੰਨ ਕੇ ਚੱਲੋ ਪਾਣੀ ਰਾਤ ਇੱਕ ਵਜੇ ਸੂਆ ਟੁੱਟਿਆ ਜੀ, ਕੋਈ ਰੁਕਿਆ ਨਹੀਂ ਪਾਣੀ, ਬਸ ਉਵੇਂ ਤੁਰਿਆ ਆ। ਕੱਲ੍ਹ ਸ਼ਾਮ ਨੇ ਜਾ ਕੇ ਮਸਾਂ ਪਾਣੀ ਕੰਟਰੋਲ ਹੋਇਆ ਜੀ। ਉਸਦੇ ਕਾਰਨ ਪਾਣੀ ਸਾਡੇ ਕੋਲ ਠੇਕੇ 'ਤੇ ਵਾਹਣ ਸੱਤਰ ਹਜ਼ਾਰ ਨੂੰ, ਉਹਦਾ ਹੁਣ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਹੂੰ ਕੀ ਲੱਗਦਾ ਕਿ ਜੇ ਇਰੀਗੇਸ਼ਨ ਡਿਪਾਰਟਮੈਂਟ ਸਮੇਂ ਸਿਰ ਪਹੁੰਚ ਜਾਂਦਾ ਤਾਂ ਨੁਕਸਾਨ ਘੱਟ ਹੋ ਸਕਦਾ?
ਹਾਂਜੀ ਹਾਂਜੀ, ਬਹੁਤ ਫਰਕ ਪੈਣਾ ਸੀਗਾ ਜੀ, ਪਾਣੀ ਤਾਂ ਰੁਕ ਜਾਂਦਾ ਜੀ ਪਿੱਛੋਂ ਬੰਦ ਕਰਾਉਣ ਦੇ ਨਾਲ ਦੀ ਨਾਲ ਪਾਣੀ ਤਾਂ ਆਟੋਮੈਟਿਕ ਰੁਕ ਜਾਂਦਾ ਜੀ, ਪਾਣੀ ਸਾਰਾ ਦਿਨ ਚੱਲੀ ਜਾਣਾ ਜੀ।
ਲੱਗਦਾ ਹੂੰ ਤੇ ਲੱਗਦਾ ਨਹੀਂ ਕੋਈ ਨਹਿਰੀ ਵਿਭਾਗ ਦੇ ਵੱਲੋਂ ਜਾਂ ਉਹਨਾਂ ਦੇ ਵੱਲੋਂ ਕੋਈ?
ਨਹੀਂ ਕੋਈ ਨਹੀਂ ਜੀ, ਕੱਲ੍ਹ ਸਾਰਾ ਦਿਨ ਇੱਥੇ ਸੀਗੇ, ਕੋਈ ਬੰਦਾ ਨਹੀਂ ਆਇਆ।
ਅੱਛਾ।
ਸਾਰਾ ਦਿਨ ਕੱਲ੍ਹ ਬੈਠੇ ਰਹੇ ਹਾਂ ਸਾਰਾ ਦਿਨ, ਇੱਕ ਬਸ ਮਾੜਾ ਮੋਟਾ ਸੁਬਾਹ ਸੁਬਾਹ ਦੋ ਬੰਦੇ ਆਏ, ਬੇਲਦਾਰ ਤੇ ਮੇਟ, ਉਸ ਤੋਂ ਬਾਅਦ ਕੋਈ ਬੰਦਾ ਨਹੀਂ ਆਇਆ।
ਹੂੰ ਹੂੰ ਨੁਕਸਾਨ ਦੀ ਗੱਲ ਕੀਤੀ ਜਾਵੇ, ਜਿਵੇਂ ਹੁਣ ਤੁਸੀਂ ਕਿੰਨਾ ਕੁ ਵਾਹਣ ਜਿਹੜੀ ਸੀ ਖੇਤੀ ਕਰ ਰਹੇ ਹੋ?
ਖੇਤੀ ਦਾ ਹੀ ਮੰਨ ਕੇ ਸਾਡੇ ਕੋਲ ਚਾਰ ਕਿੱਲੇ ਵਾਹਣ ਠੇਕੇ 'ਤੇ ਹੈ, ਬਾਕੀ ਨਾਲ ਆਸੇ ਪਾਸੇ ਸਾਡੇ ਸਾਰਾ ਖਤਮ ਹੀ ਹੈ ਜੀ।
ਹੂੰ ਛੋਟੇ ਕਿਸਾਨ ਹੋ।
ਹਾਂਜੀ ਹਾਂਜੀ।
ਫਿਰ ਹੁਣ ਇਹਦਾ ਨੁਕਸਾਨ ਦਾ ਖਮਿਆਜ਼ਾ ਕਿਵੇਂ ਕਰੋਗੇ?
ਵੇਖੋ ਜੀ, ਹੁਣ ਭੱਲਾ ਸਾਹਿਬ ਨੇ ਕਿਹਾ ਵੀ ਅਸੀਂ ਗਰਦੌਰੀ ਕਰਾ ਦਿਆਂਗੇ, ਚਲੋ ਜੀ ਸਾਨੂੰ ਭਰੋਸਾ ਇਹਨਾਂ 'ਤੇ ਕਿ ਸਾਡਾ ਕੋਈ ਨੁਕਸਾਨ ਜਿੰਨਾ ਕੁ ਹੋਇਆ ਕੋਈ ਸਾਨੂੰ ਮਿਲ ਜੂਗਾ।
ਤੁਸੀਂ ਦੇਖਿਆ ਤੇ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਦਰਦ ਬਿਆਨ ਕਰ ਰਹੇ ਨੇ ਕਿਸਾਨ। ਜਦੋਂ ਮੁਆਵਜ਼ੇ ਦੀ ਗੱਲ ਕਰਦੇ ਨੇ, ਸਰਕਾਰਾਂ ਮੁਆਵਜ਼ਾ ਨਹੀਂ ਦਿੰਦੀਆਂ, ਫਿਰ ਕਿਸਾਨ ਅੱਕ ਕੇ ਧਰਨੇ ਲਗਾਉਂਦੇ ਨੇ, ਫਿਰ ਲੋਕ ਵੀ ਕਹਿੰਦੇ ਨੇ ਕਿਸਾਨ ਤਾਂ ਧਰਨੇ ਲਗਾ ਕੇ ਬੈਠ ਗਏ ਨੇ। ਆਖਰ ਫਿਰ ਕਰਨ ਤਾਂ ਕਰਨ ਕੀ, ਜਦੋਂ ਇਸ ਤਰੀਕੇ ਦੇ ਨਾਲ ਲਾਪਰਵਾਹੀਆਂ ਦੇ ਕਰਕੇ ਕਿਸਾਨਾਂ ਦੀਆਂ ਫਸਲਾਂ ਡੁੱਬ ਜਾਂਦੀਆਂ ਨੇ। ਇੱਕ ਉਹੀ ਉਹਨਾਂ ਦੀ ਆਮਦਨ ਹੁੰਦੀ ਆ, ਉਹੀ ਉਹਨਾਂ ਦੀ ਨੌਕਰੀ ਹੁੰਦੀ ਆ। ਸਰਕਾਰੀ ਬਾਬੂ ਤਾਂ ਦਫ਼ਤਰਾਂ ਦੇ ਵਿੱਚ ਬੈਠ ਕੇ ਸਰਦੀਆਂ 'ਚ ਹੀਟਰਾਂ ਦਾ ਨਿੱਘ ਮਾਣ ਕੇ, ਗਰਮੀਆਂ 'ਚ ਏਸੀਆਂ ਦਾ ਜਿਹੜੀ ਆ ਠੰਡੀ ਹਵਾ ਮਾਣ ਕੇ ਮਹੀਨੇ ਬਾਅਦ ਤਨਖਾਹ ਲੈ ਜਾਂਦੇ ਨੇ, ਪਰ ਕਿਸਾਨ ਤਾਂ ਬਰੇ ਸ਼ਮਾਹੀ ਪੈਸੇ ਕਮਾਉਂਦਾ। ਛੇ ਮਹੀਨਿਆਂ ਬਾਅਦ ਫਸਲ ਪੱਕਦੀ ਆ, ਵੇਚ ਕੇ ਮੰਡੀਆਂ ਦੇ ਵਿੱਚ ਫਿਰ ਪੈਸਾ ਆਉਂਦਾ, ਪਰ ਜਦੋਂ ਫਸਲ ਪੱਕਣ ਤੋਂ ਪਹਿਲਾਂ ਹੀ ਡੁੱਬ ਜਾਵੇ, ਫਿਰ ਕਿਸਾਨਾਂ ਦਾ ਦੁੱਖ ਦਰਦ ਹੋਰ ਕੋਈ ਨਹੀਂ ਸਮਝ ਸਕਦਾ।